ਇਹ ਤਸਵੀਰਾਂ ਜ਼ਿਲ੍ਹਾ ਕਪੂਰਥਲਾ ਦੇ ਹਲਕਾ ਫਗਵਾੜਾ ਦੀਆਂ ਨੇ, ਜਿੱਥੇ ਸ਼ਰੇਆਮ ਟਰੈਕਟਰਾਂ ਦੀ ਸਟੰਟਬਾਜ਼ੀ ਦੇਖਣ ਨੂੰ ਮਿਲੀ ਹੈ। ਫੁਕਰਿਆਂ ਨੇ ਚੌੜ-ਚੌੜ ਦੇ ਵਿੱਚ ਲੋਕਾਂ ਦਾ ਝੁੱਗਾ ਚੌੜ ਕਰ ਦਿੱਤਾ। ਦੇਖੋ ਕਿਵੇਂ ਭਜਾਉਂਦੇ ਭਜਾਉਂਦੇ ਟਰੈਕਟਰ ਓਵਰ ਕੰਟਰੋਲ ਹੋ ਜਾਂਦਾ ਤੇ ਫਿਰ ਖੜੇ ਹੋਏ ਲੋਕਾਂ ਦੇ ਉੱਪਰ ਜਾ ਚੜਿਆ। ਇਸ ਮੌਤ ਦੀ ਖੇਡ ਦੇ ਖੌਫਨਾਕ ਸੀਨ ਲੋਕਾਂ ਨੇ ਆਪਣੇ ਕੈਮਰੇ ਵਿੱਚ ਕੈਦ ਕਰ ਲਏ, ਜਿਨ੍ਹਾਂ ਨੂੰ ਦੇਖ ਤੁਹਾਨੂੰ ਵੀ ਹੌਲ ਪੈਣਗੇ। ਇਸ ਮੌਤ ਦੇ ਖੇਡ ਦੇ ਵਿੱਚ ਕਈ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਦੇ ਵਿੱਚ ਇੱਕ ਬੱਚਾ ਵੀ ਸ਼ਾਮਲ ਹੈ, ਜਿਨ੍ਹਾਂ ਨੂੰ ਨੇੜਲੇ ਹਸਪਤਾਲ ਭਰਤੀ ਕੀਤਾ ਗਿਆ, ਜਿੱਥੇ ਉਹਨਾਂ ਦੀ ਗੰਭੀਰ ਹਾਲਤ ਦੇਖ ਇੱਕ ਵਾਰ ਤਾਂ ਇਲਾਜ ਕਰ ਰਹੇ ਡਾਕਟਰਾਂ ਦੀਆਂ ਵੀ ਲੱਤਾਂ ਕੰਬਣ ਲੱਗੀਆਂ। ਹਸਪਤਾਲ ਦੇ ਵਿੱਚ ਜੇਰੇ ਇਲਾਜ ਪੀੜਤ ਰਤਨ ਸਿੰਘ ਅਤੇ ਗੁਰਪ੍ਰੀਤ ਸਿੰਘ ਨੇ ਜੋ ਘਟਨਾ ਬਾਰੇ ਦੱਸਿਆ, ਉਹ ਸੁਣ ਕੇ ਤੁਸੀਂ ਵੀ ਸੋਚਾਂ ਵਿੱਚ ਪੈ ਜਾਓਗੇ।
ਛੋਟੇ ਵੀਰ, ਕੀ ਨਾਮ ਤੇਰਾ?
ਰਤਨ ਸਿੰਘ।
ਰਤਨ ਸਿੰਘ ਜੀ, ਕਿੱਥੇ ਰਹਿੰਦੇ ਹੋ?
ਰਿਹਾਣਾ ਜੱਟਾਂ।
ਕੀ ਮਾਮਲਾ ਕੀ ਹੋਇਆ ਜਿਹੜਾ ਤੁਸੀਂ ਤੁਹਾਡੇ ਸੱਟਾਂ ਲੱਗੀਆਂ ਸਾਰਾ?
ਜੀ ਅਸੀਂ ਉੱਥੇ ਸਾਈਡ 'ਤੇ ਖੜ੍ਹੇ ਸੀ, ਮੈਂ ਅਤੇ ਮੇਰਾ ਫਰੈਂਡ ਉੱਥੇ ਅੰਦਰ ਦਾਖਲ ਆ। ਅਤੇ ਜੀ ਸਾਹਮਣੇ ਟਰੈਕਟਰ ਆਉਂਦਾ ਸੀਗਾ, ਉਹਨਾਂ ਤੋਂ ਅਨਬੈਲੈਂਸ ਹੋ ਗਿਆ, ਮਤਲਬ ਜੰਪ ਹੋ ਗਿਆ ਸੀਗਾ ਉਹਨਾਂ ਤੋਂ, ਟਾਇਰ ਮਿੱਟੀ 'ਚ ਪਤਾ ਨਹੀਂ ਕੀ ਹੋਇਆ, ਅਚਾਨਕ ਹੀ ਸਾਡੇ ਬਹੁਤ ਤੇਜ਼ ਸੀਗਾ, ਸਾਡੇ ਵਿੱਚ ਆ ਕੇ ਵੱਜਾ।
ਹੂੰ।
ਮੈਂ ਜੀ ਉਹਨਾਂ ਨੂੰ ਬਚਾਉਂਦਾ ਬਚਾਉਂਦਾ ਉਹਦਾ ਮੁੰਡੇ ਦੇ ਜ਼ਿਆਦਾ ਹੀ ਲੱਗ ਗਈ ਸੱਟ ਉਹਦੇ, ਮੇਰੇ ਟਾਇਰ ਚੜ੍ਹ ਗਿਆ ਜੀ ਪੈਰ 'ਤੇ।
ਕਿੰਨੇ ਕੁ ਲੋਕ ਜ਼ਖਮੀ ਹੋਏ ਆ ਵਿੱਚ, ਪਤਾ ਕੁਛ?
ਹਾਂਜੀ, ਇੱਕ ਨਿੱਕਾ ਜਿਹਾ ਮੁੰਡਾ ਸੀਗਾ, ਇੱਕ ਗੁੱਜਰਾਂ ਸੀਗਾ, ਉਹਦੇ ਕੰਨ 'ਚੋਂ ਖੂਨ ਨਿਕਲਣ ਲੱਗ ਪਿਆ ਸੀਗਾ।
ਹੂੰ। ਫਿਰ ਤੁਹਾਨੂੰ ਕੌਣ ਲੈ ਕੇ ਆਇਆ?
ਜੀ ਮੈਂ ਜੀ ਇੱਥੇ ਬੱਸ 'ਤੇ ਆ ਗਿਆ ਸੀਗਾ, ਮੇਰਾ ਫਰੈਂਡ ਸੀਗਾ, ਉਹਨੂੰ ਫੋਨ ਕੀਤਾ ਸੀਗਾ ਮੈਂ।
ਹੂੰ ਹੂੰ।
ਹਾਂਜੀ, ਫਿਰ ਆ ਗਏ ਸੀਗੇ ਅਸੀਂ।
ਕਿਹੜੀ ਪਿੰਡ ਦੌੜ ਹੋਈ ਹੈ ਬ੍ਰਦਰ ਇਹ?
ਡੁਮੇਲੀ।
ਤੁਹਾਡੇ ਜਿਹੜੇ ਨਾਲ ਬ੍ਰਦਰ ਉਹਦਾ ਜਿਹੜਾ ਨਾਲ ਲੈ ਕੇ, ਉਹਦਾ ਕੀ ਨਾਮ ਹੈ?
ਅਮਿਤ।
ਉਹਦੀ ਵੀ ਲੱਗੀਆਂ ਸੱਟਾਂ?
ਹਾਂਜੀ, ਉਹਦੇ ਜ਼ਿਆਦਾ ਹੀ ਲੱਗੀਆਂ ਜੀ।
ਮਾਮਲਾ ਸਰ, ਅਸੀਂ ਜਿੱਦਾਂ ਟਰੈਕਟਰ 'ਤੇ ਬੈਠੇ ਸੀਗੇ ਮਗਰ, ਅਸੀਂ ਉੱਧਰੋਂ ਟਰੈਕਟਰ ਕਾਫੀ ਦੌੜ ਕੇ ਜਿੱਦਾਂ ਦੌੜਾਉਂਦੇ ਸੀਗੇ, ਉਹ ਸ਼ਾਇਦ ਓਵਰ ਕੰਟਰੋਲ ਹੋ ਗਿਆ, ਉਹ ਤੋਂ ਸਾਂਭ ਨਹੀਂ ਹੋਇਆ।
ਹੂੰ ਹੂੰ। ਹੂੰ ਹੂੰ।
ਉਸੇ ਜਿੱਥੇ ਅਸੀਂ ਟਰੈਕਟਰ ਬੈਠੇ ਉੱਥੇ ਆ ਕੇ ਵਿੱਚ ਵੱਜਿਆ ਮੇਰੇ।
ਅੱਛਾ, ਤੁਸੀਂ ਟਰੈਕਟਰ 'ਤੇ ਬੈਠੇ ਸੀ?
ਹਾਂਜੀ, ਮੈਂ ਟਰੈਕਟਰ 'ਤੇ ਬੈਠਾ, ਟਰੈਕਟਰ ਘੁਮਾ ਤਾ, ਬੜੀ ਜ਼ੋਰ ਨਾਲ ਲੱਗਾ।
ਅੱਛਾ, ਕਿੰਨੇ?
ਹਾਂਜੀ, ਮੈਂ ਇੱਧਰ ਨੂੰ ਡਿੱਗ ਗਿਆ ਸੀਗਾ ਜੀ।
ਅੱਛਾ ਜੀ, ਕਿੰਨੇ ਲੋਕ ਸੀ ਟਰੈਕਟਰ 'ਤੇ ਤੁਸੀਂ ਬੈਠੇ?
ਹਾਂਜੀ। ਸਰ, 10 ਕੁ ਜਣੇ ਹੋਣੇ ਹੀ ਆ ਜੀ, ਸਾਰਿਆਂ ਦੇ ਲੱਗੀਆਂ ਹੀ ਆ ਸੱਟਾਂ ਜੀ।
ਅੱਛਾ ਜੀ। ਸਾਰਿਆਂ ਨੂੰ ਸੱਟਾਂ ਲੱਗੀਆਂ।
ਹਾਂਜੀ।
ਕਿਹੜੀ ਜਗ੍ਹਾ ਇਹ ਟਰੈਕਟਰ ਮੇਲਾ ਚੱਲਦਾ ਪਿਆ?
ਇਹ ਡੁਮੇਲੀ ਚੱਲਦਾ ਸੀਗਾ ਜੀ।
ਡੁਮੇਲੀ ਚੱਲਦਾ ਸੀ।
ਹਾਂਜੀ।
ਤੁਸੀਂ ਕੌਣ, ਹੋਰ ਕਿੰਨੇ ਜਣੇ ਸੱਟਾਂ ਲੱਗੀਆਂ ਮੌਕੇ 'ਤੇ?
ਮੌਕੇ 'ਤੇ ਸਰ ਹਾਲੇ ਤਾਂ ਫਿਲਹਾਲ ਤਾਂ ਸਾਨੂੰ ਚਾਰ ਪੰਜ ਕੁ ਜਣਿਆਂ ਦਾ ਪਤਾ ਲੱਗਾ ਜੀ, ਬਾਕੀ ਤਾਂ ਪਤਾ ਨਹੀਂ ਕੁਛ ਸਰ ਉੱਥੇ ਇੱਕ।
ਹੂੰ ਹੂੰ। ਕਿੰਨੀ ਕੁ ਟਰੈਕਟਰਾਂ ਦੀਆਂ ਦੌੜਾਂ ਲੱਗੀਆਂ ਹੋਈਆਂ ਸੀ ਉੱਥੇ ਬ੍ਰਦਰ, ਪਤਾ ਕੁਛ?
ਸਰ, ਮੇਰੇ 'ਤੇ ਜਾਣ ਤੋਂ ਤਾਂ ਇੱਕ ਦੋ ਕੁ ਹੋਈਆਂ ਸੀ, ਮੈਂ 3:30 ਗਿਆ ਸੀਗਾ ਜੀ।
ਹੂੰ ਹੂੰ।
ਹਾਂਜੀ।
ਕੀ ਇਹਦੇ ਕੋਈ ਪਰਮਿਸ਼ਨ ਵਗੈਰਾ ਹੈਗੀ ਸੀ ਇਹਨਾਂ ਕੋਲ, ਪਤਾ ਕੁਛ ਇਸ ਮਾਮਲੇ ਦਾ?
ਸਰ, ਇਸ ਬਾਰੇ ਤਾਂ ਨਹੀਂ ਪਤਾ ਜੀ।
ਬਾਕੀ ਜਿਹੜੇ ਤੁਹਾਡੇ ਸੱਟਾਂ ਲੱਗੀਆਂ ਉਹਨਾਂ ਦੇ ਠੀਕ ਹੈ ਉਹ?
ਨਹੀਂ ਸਰ, ਇੱਕ ਤਾਂ ਕਾਫੀ ਸੀਰੀਅਸ ਸੀਗਾ ਮੁੰਡਾ, ਇੱਕ ਦੀ ਸ਼ਾਇਦ ਦੋ, ਇੱਕ ਹੋਰ ਛੋਟਾ ਮੁੰਡਾ ਸੀ, ਉਹਦਾ ਪਤਾ ਨਹੀਂ ਲੱਗਾ ਹਾਲੇ ਕੀ ਜ਼ਿਆਦਾ ਸੀਰੀਅਸ।
ਹੂੰ। ਅੱਛਾ।
ਬਾਕੀ ਇੱਕ ਮੁੰਡੇ ਦੇ ਸ਼ਾਇਦ ਗਲ 'ਤੇ ਲੱਗੀ ਹੈਗੀ।
ਹੂੰ ਹੂੰ।
ਹਾਂਜੀ।
ਤੇ ਤੁਹਾਨੂੰ ਕੌਣ ਲੈ ਕੇ ਆਇਆ ਇੱਥੇ?
ਮੈਂ ਅਸੀਂ ਸੀਗੇ ਜਿੱਦਾਂ ਭਾਅ ਜੀ ਹੁਣੀ ਮੇਰੇ ਨਾਲ ਹੀ ਬੈਠੇ ਸੀਗੇ, ਉਹ ਲੈ ਕੇ ਆਏ ਜੀ ਮੈਨੂੰ।
ਮਤਲਬ ਅਨਬੈਲੈਂਸ ਹੋ ਗਿਆ ਲੱਗਦਾ ਟਰੈਕਟਰ ਜਿਹੜਾ?
ਹਾਂਜੀ, ਅਨਬੈਲੈਂਸ ਹੋ ਗਿਆ ਜੀ ਉਹਦੇ ਤੋਂ।
ਕਿੰਨੇ ਸੀ ਦੌੜ ਉਹ ਸਪੀਡ ਦੇ ਵਿੱਚ ਉਹ ਟਰੈਕਟਰ ਮਤਲਬ ਲੱਗਦਾ ਜਿਹੜੇ?
ਸਰ, ਕਮ ਸੇ ਕਮ 110 120 ਦੇ ਲਾਗੇ ਛਾਗੇ ਹੋਊ।
ਮਤਲਬ ਕਿੰਨੇ ਹੋਰ ਟਰੈਕਟਰ ਕਿੰਨੇ ਸੀ ਵਿੱਚ?
ਦੋ ਜਣੇ ਸੀਗੇ ਜੀ, ਦੋਨਾਂ ਦੀ ਦੌੜ।
ਦੋ ਟਰੈਕਟਰ ਸੀ।
ਹਾਂਜੀ, ਇੱਕ ਦੂਜੇ ਤੋਂ ਅੱਗੇ ਨਿਕਲਣ ਦੀ।
ਕੀ ਕੀ ਕਹਿਣਾ ਚਾਹੁੰਦੇ ਬ੍ਰਦਰ ਤੁਸੀਂ, ਜਿੱਦਾਂ ਤੁਹਾਡੇ ਸੱਟ ਲੱਗੀ ਆ?
ਹਾਂਜੀ।
ਕੀ ਕਹਿਣਾ ਚਾਹੁੰਦੇ ਵੀ ਇੱਦਾਂ ਟਰੈਕਟਰ ਮੇਲੇ ਹੋਣੇ ਚਾਹੀਦੇ ਜਾਂ ਨਹੀਂ ਹੋਣੇ ਚਾਹੀਦੇ?
ਨਹੀਂ ਸਰ, ਜੇ ਕਰਾਉਣੇ ਚਾਹੁੰਦੇ ਪੂਰੀ ਸੇਫਟੀ ਨਾਲ ਕਰਾਉਣੇ ਚਾਹੀਦੇ ਆ ਜੀ, ਇੱਥੇ ਤਾਂ ਕੋਈ ਸੇਫਟੀ ਨਹੀਂ ਸੀਗੀ।
ਸੇਫਟੀ ਨਹੀਂ।
ਹਾਂਜੀ।
ਉੱਥੇ ਹੀ ਮੌਕੇ ਤੇ ਪਹੁੰਚੇ ਡੀਐਸਪੀ ਜਸਪ੍ਰੀਤ ਸਿੰਘ ਹੋਰਾਂ ਨੇ ਦੱਸਿਆ ਕਿ ਫਗਵਾੜਾ ਦੇ ਪਿੰਡ ਡੁਮੇਲੀ ਦੇ ਵਿੱਚ ਟਰੈਕਟਰ ਰੇਸ ਗੈਰ ਕਾਨੂੰਨੀ ਢੰਗ ਦੇ ਨਾਲ ਕਰਵਾਈ ਗਈ ਹੈ।
ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇਸ ਤਰ੍ਹਾਂ ਜਿਹੜੀ ਟਰੈਕਟਰਾਂ ਦੀ ਜਿਹੜੀਆਂ ਇਲੀਗਲ ਜਿਹੜੀਆਂ ਦੌੜਾਂ ਕਰਾਈਆਂ ਜਾ ਰਹੀਆਂ ਤੇ ਅਸੀਂ ਇੱਥੇ ਮੌਕੇ ਤੇ ਪਹੁੰਚ ਕੇ ਜਿਹੜਾ ਹੈਗਾ ਤਿੰਨ ਟਰੈਕਟਰ ਅਸੀਂ ਕਾਬੂ ਦੇ ਵਿੱਚ ਲਏ ਆ, ਚਾਰ ਇੱਥੋਂ ਹੋਰ ਬੰਦਿਆਂ ਨੂੰ ਵੀ ਜਿਹੜਾ ਕਾਬੂ ਦੇ ਵਿੱਚ ਲਿਆ ਤੇ ਅਸੀਂ ਅੱਗੇ ਇਹਦੇ ਵਿੱਚ ਜਿਹੜਾ ਹੈਗਾ FIR ਦਰਜ ਕਰਕੇ ਜਿਹੜੇ ਸੈਕਸ਼ਨਸ ਐਪਰੋਪ੍ਰੀਏਟ ਹੋਣਗੇ ਉਹਨਾਂ ਦੇ ਵਿੱਚ ਕਰਕੇ ਤੇ ਉਸ ਤੋਂ ਬਾਅਦ ਅਸੀਂ ਜਿਹੜੀ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਜੀ। ਸਰ, committee ਵੱਲੋਂ ਕੋਈ ਪਰਮਿਸ਼ਨ ਲਈ ਗਈ ਸੀ ਪਹਿਲਾਂ ਜੀ?
ਸਰ, I think
ਨਹੀਂ, ਬਿਲਕੁਲ ਨਹੀਂ ਜੀ, ਇਹ ਟੋਟਲੀ ਇਲੀਗਲ ਹੈ ਜੀ। ਇਹਦੇ ਬਾਰੇ ਕੋਈ ਪਰਮਿਸ਼ਨ ਜਿਹੜੀ ਹੈਗੀ ਹੈ ਇਹਨਾਂ ਨੇ ਨਹੀਂ ਲਈ ਤੇ ਨਾ ਹੀ ਇਸ ਬਾਰੇ ਕਿਸੇ ਨੂੰ ਇਨਫੋਰਮ ਕੀਤਾ ਗਿਆ।
ਜੀ। ਤੇ ਬੰਦੇ ਕਿੰਨੇ ਹੁਣ ਤੁਸੀਂ ਅਰੈਸਟ ਕੀਤੇ ਆ ਜੀ?
ਅਸੀਂ ਫਿਲਹਾਲ ਚਾਰ ਬੰਦੇ ਹਿਰਾਸਤ 'ਚ ਲਏ ਆ, ਹੋਰ ਬੰਦਿਆਂ ਨੂੰ ਫੜਨ ਲਈ ਸਾਡੀਆਂ ਟੀਮਾਂ ਜਿਹੜੀਆਂ ਇਸ ਵੇਲੇ ਫੀਲਡ 'ਚ ਕੰਮ ਕਰ ਰਹੀਆਂ।
ਜੀ। ਜੀ।
ਜ਼ਖਮੀ ਸਰ ਕਿੰਨੇ ਕੁ ਹੋਏ ਨੇ?
ਜੋ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਜੀ, ਉਹਦੇ ਹਿਸਾਬ ਨਾਲ ਤੇ ਜੀ ਇਸ ਵੇਲੇ ਤਿੰਨ ਜਿਹੜੇ ਬੱਚੇ ਨੇ ਇੱਕ ਤੇ ਉਹ ਜ਼ਖਮੀ ਨੇ ਤੇ ਉਸ ਤੋਂ ਇਲਾਵਾ ਜਿਹੜਾ ਟਰੈਕਟਰ ਚਲਾ ਰਿਹਾ ਸੀ, ਡਰਾਈਵਰ ਹੈ ਜਿਸ ਨੇ ਐਕਸੀਡੈਂਟ ਕੀਤਾ, ਉਹ ਆਪ ਵੀ ਖੁਦ ਵੀ ਜ਼ਖਮੀ ਹੈ ਤੇ ਇਸ ਤੋਂ ਇਲਾਵਾ ਤਿੰਨ ਚਾਰ ਹੋਰ ਬੰਦਿਆਂ ਦੀ ਜ਼ਖਮੀ ਹੋਣ ਦੀ ਸਾਨੂੰ ਜਿਹੜੀ ਹੈ ਇਨਫੋਰਮੇਸ਼ਨ ਪ੍ਰਾਪਤ ਹੈ।
ਜੀ। ਜੀ। ਸਰ, ਗਾਹਾਂ ਵੀ ਕੋਈ ਇਦਾਂ ਦਾ ਮੰਨ ਲਓ ਕੋਈ ਹਾਦਸਾ ਨਾ ਵਾਪਰੇ ਤੇ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਇਹ ਅਸੀਂ ਵਾਰ-ਵਾਰ ਜਿਹੜਾ ਹੈਗਾ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਇਹ ਵਾਲੀਆਂ ਟਰੈਕਟਰ ਦੀ ਦੌੜਾਂ ਜਾਂ ਬਲਦਾਂ ਦੀਆਂ ਦੌੜਾਂ, ਇਹ ਜਿਹੜੀਆਂ ਕਾਫੀ ਡੇਂਜਰਸ ਸਪੋਰਟਸ ਹੈਗੇ ਆ, ਇਹਨਾਂ ਨੂੰ ਜਿਹੜਾ ਹੈਗਾ ਕਿ ਵਰਜਨ ਲਈ ਅਸੀਂ ਵੱਖ-ਵੱਖ ਟਾਈਮ 'ਤੇ ਇਹਨਾਂ ਨਾਲ ਮੀਟਿੰਗਾਂ ਵੀ ਕਰਦੇ ਹਾਂ ਤੇ ਇਸ ਤੋਂ ਇਲਾਵਾ ਵੀ ਕਿਸੇ ਵੀ ਤਰ੍ਹਾਂ ਦਾ ਈਵੈਂਟ, ਚਾਹੇ ਉਹ ਮੇਲਾ ਹੈ, ਚਾਹੇ ਉੱਥੇ ਝੂਲੇ ਲੱਗਣੇ ਆ, ਕੁਛ ਲੱਗਣਾ, ਤੇ ਅਣਹੋਣੀਆਂ ਨੂੰ ਰੋਕਣ ਲਈ ਜਿਹੜਾ ਹੈਗਾ ਉਹਦੇ ਲਈ ਪ੍ਰੋਪਰ ਪ੍ਰੋਸੀਜਰ ਬਣਿਆ ਹੋਇਆ, ਤੇ ਇਸ ਕਰਕੇ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਜੇ ਅਜਿਹਾ ਕੋਈ ਵੀ ਫੰਕਸ਼ਨ ਉਹਨਾਂ ਨੇ ਕਰਾਉਣਾ ਹੈ, ਅੱਵਲ ਤੇ ਪਰਮਿਸ਼ਨ ਲੈਣ, ਤੇ ਜਿਹੜੀਆਂ ਚੀਜ਼ਾਂ ਸਰਕਾਰ ਨੇ ਇਲੀਗਲ ਘੋਸ਼ਿਤ ਕੀਤੀਆਂ ਉਹ ਨਾ ਤੇ ਆਰਗੇਨਾਈਜ਼ਰ ਵੱਲੋਂ ਆਰਗੇਨਾਈਜ਼ ਕਰਾਈਆਂ ਜਾਣ ਤੇ ਨਾ ਹੀ ਲੋਕਾਂ ਵੱਲੋਂ ਇਸ ਨੂੰ ਸਪੋਰਟ ਕੀਤੀ ਜਾਵੇ।
ਜੀ। ਜੀ। ਤੇ ਹੁਣ ਤੁਹਾਡੇ ਕੋਲ ਕੋਈ ਕਮੇਟੀ ਮੈਂਬਰ ਆਇਆ ਜੀ?
ਨਹੀਂ, ਇਸ ਵੇਲੇ ਸਾਰੇ ਕਮੇਟੀ ਮੈਂਬਰ ਜੋ ਮੈਨੂੰ ਪਤਾ ਲੱਗਾ ਕਿ ਉਹ ਇਸ ਵੇਲੇ ਇੱਥੋਂ ਫਰਾਰ ਨੇ ਤੇ ਜਿਨ੍ਹਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਜਿਹੜਾ ਹੈਗਾ ਸਲਾਖਾਂ ਪਿੱਛੇ ਦਿੱਤਾ ਜਾਊਗਾ।
ਜੀ।
Thank you.
ਜ਼ਿਕਰਯੋਗ ਹੈ ਕਿ ਪੁਲਿਸ ਵੱਲੋਂ ਤਿੰਨ ਟਰੈਕਟਰ ਜ਼ਬਤ ਕੀਤੇ ਗਏ ਨੇ ਅਤੇ ਚਾਰ ਲੋਕਾਂ ਨੂੰ ਹਿਰਾਸਤ ਵਿੱਚ ਲੈ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਉਹਨਾਂ ਦੇ ਖਿਲਾਫ ਮਾਮਲਾ ਵੀ ਦਰਜ ਹੈ। ਡੀਐਸਪੀ ਨੇ ਕਿਹਾ ਕਿ ਟਰੈਕਟਰ ਰੇਸ ਦਾ ਆਯੋਜਨ ਕਰਨਾ ਪੂਰੀ ਤਰ੍ਹਾਂ ਗੈਰ ਕਾਨੂੰਨੀ ਹੈ। Haqeeqat TV ਪੰਜਾਬੀ ਲਈ ਫਗਵਾੜਾ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।